ਜਿਸ ਤਰੀਕੇ ਦੇ ਨਾਲ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਮੀਗ੍ਰੈਂਟ ਦੇ ਉੱਪਰ ਸਖਤੀ ਹੈ, ਉਹ ਤੇ ਆਪਾਂ ਲਗਾਤਾਰ ਚਰਚਾ ਕਰ ਹੀ ਰਹੇ ਹੈਗੇ ਆ। ਹੁਣ ਇਹ ਜਿਹੜੀ ਖਬਰ ਆਈ ਹੈ ਕਿ ਦੋ ਸੌ ਤੇਈ ਦੇ ਕਰੀਬ ਨੇ ਡਰਾਈਵਰ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਆ ਬਿਲਕੁਲ ਚੰਨ ਸਾਹਿਬ, ਇਹ ਖਬਰ ਜਿਹੜੀ ਹੈ Indiana ਤੋਂ ਆ ਰਹੀ ਹੈ। Indiana ਉਹ ਸੂਬਾ ਆ ਜਿਹੜਾ ਕਹਿ ਲਓ ਕਿ ਕੰਜ਼ਰਵੇਟਿਵ ਜਿਹੜੇ ਰਿਪਬਲਿਕਨ ਸਟੇਟ ਹੈ ਤੇ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਅ, ਜਿਹੜੇ ਆ ਉਹ ਛਾਪੇਮਾਰੀ ਚੱਲਦੀ ਪਈ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਆ ਕਿ ਕੁਝ ਦਿਨ ਪਹਿਲਾਂ ਹੀ ਹਜੇ ਅ, ਜਿਹੜਾ ਇਮੀਗ੍ਰੇਸ਼ਨ ਨੇ ਅਨਾਉਂਸ ਕੀਤਾ ਸੀਗਾ ਕਿ ਜਿਹੜਾ Indiana ਸੂਬਾ ਆ, ਉੱਥੇ ਦੀ ਪੁਲਿਸ, ਉੱਥੇ ਦੇ ਹਾਈਵੇ ਟਰੂਪਰ, ਉੱਥੇ ਦੇ ਅ, ਜਿੰਨੇ ਵੀ ਲੋਕਲ ਲਾ ਇਨਫੋਰਸਮੈਂਟ ਨੇ, ਉਹ ਅ, ਆਈਸ ਵਾਲਿਆਂ ਦੀ ਹਰ ਹਾਲਤ ਵਿੱਚ ਪੂਰੀ ਪੂਰੀ ਅ, ਜਿਹੜੀ ਮਦਦ ਕਰਨਗੇ। ਅ, ਗਵਰਨਰ ਨੇ ਵੀ ਇਹ ਗੱਲ ਕਹੀ ਸੀ। ਖਬਰ ਇਹ ਆ ਰਹੀ ਹੈ ਕਿ ਦੋ ਸੌ ਤੇਈ ਦੇ ਕਰੀਬ ਜਿਹੜੇ ਆ ਉਹ ਪ੍ਰਵਾਸੀਆਂ ਨੂੰ ਅ, ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਸੌ ਤੇ ਅ, ਛਿਆਲੀ ਜਿਹੜੇ ਆ ਉਹ ਅ, ਟਰੱਕ ਡਰਾਈਵਰ ਜਿਹੜੇ ਆ ਉਹ ਦੱਸੇ ਜਾ ਰਹੇ ਆ। ਅ, ਗੈਰ ਕਾਨੂੰਨੀ ਪ੍ਰਵਾਸੀਆਂ ਤੇ ਟਰੱਕ ਡਰਾਈਵਰਾਂ ਵਿਰੁੱਧ ਜਿਹੜੀ ਆ ਚੱਲ ਰਹੀ ਮੁਹਿੰਮ ਤੇ ਅ, ਕਾਰਵਾਈ ਕਰਦਿਆਂ Indiana ਸੂਬੇ ਦੀਆਂ ਸੜਕਾਂ ਤੋਂ ਇੱਕ ਸੌ ਛਿਆਲੀ ਡਰਾਈਵਰਾਂ ਸਮੇਤ ਦੋ ਸੌ ਤੇਈ ਪ੍ਰਵਾਸੀਆਂ ਨੂੰ ਜਿਹੜਾ ਕਾਬੂ ਕਰਨ ਦਾ ਦਾਅਵਾ ਕਰਦੇ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਜਿਹਦੇ ਸਟੇਟ ਨਾਲ ਤਾਲਮੇਲ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਗ੍ਰਹਿ ਸ- ਅ, ਸੁਰੱਖਿਆ ਵਿਭਾਗ ਦੇ ਜਿਹੜੇ ਮੰਤਰੀ ਹੈਗੇ ਆ ਅ, ਨੋਇਮ ਕ੍ਰਿਸਟੀ ਨੋਇਮ ਜਿਹੜੇ ਆ, ਉਹਨਾਂ ਨੇ ਖੁਦ ਜਿਹੜਾ ਅ, ਮੀਡੀਆ ਦੇ ਰੂਬਰੂ ਆਣ ਕੇ ਇਹ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਨੂੰ ਅ, ਸਾਂਝੀ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਜਿਹੜੇ ਅ, ਡਰਾਈਵਰ ਹੈਗੇ ਆ, ਕਮਰਸ਼ੀਅਲ ਡਰਾਈਵਰ ਜਿਹੜੇ ਸੀਡੀਐਲ ਹੈਗੇ ਆ, ਉਹਨਾਂ ਦੇ ਵਿੱਚ ਵੱਡੀ ਗਿਣਤੀ ਜਿਹੜੀ ਹੈ ਕੈਲੀਫੋਰਨੀਆ, ਨਿਊਯਾਰਕ ਤੇ ਇਲੀਨੋਇਸ ਸੂਬੇ ਨਾਲ ਸੰਬੰਧ ਰੱਖਣ ਵਾਲੇ ਅ, ਡਰਾਈਵਰਾਂ ਦੀ ਹੈ।